ਤੁਸੀਂ ਦੇਖ ਰਹੇ ਹੋ M S W study news, ਜਿੱਥੇ ਕਿ ਤੁਹਾਨੂੰ ਹਰ ਇੱਕ ਪੰਜਾਬ ਦੀ ਸਰਕਾਰੀ ਜਾਂ ਕਿਸੇ ਵੀ ਤਰ੍ਹਾਂ ਦੀ ਲਿਮਟਿਡ ਨੌਕਰੀ ਦੀ ਜਾਣਕਾਰੀ ਮਿਲਦੀ ਰਹਿੰਦੀ ਹੈ। ਹੁਣ ਹੀ ਪੰਜਾਬ ਵਿੱਚ ਫਾਇਰਮੈਨ ਦੀਆਂ ਜਿਹੜੀਆਂ ਬਾਰਾਂ ਸੌ ਪਲੱਸ ਭਰਤੀ ਬਾਰੇ ਇੱਕ ਨੋਟਸ ਆਇਆ, ਬਿਗ ਨੋਟਸ ਹੈਗਾ, ਤਾਂ ਇਸ ਨੋਟਸ ਬਾਰੇ ਆਪਾਂ ਗੱਲ ਕਰਦੇ ਹਾਂ। ਬਿਲਕੁਲ ਰਿਜ਼ਲਟ ਨਾਲ ਸੰਬੰਧਿਤ ਹੈਗਾ ਤੇ ਇਨ ਫਿਊਚਰ ਪੰਜਾਬ 'ਚ ਆਉਣ ਵਾਲੀਆਂ ਨਵੀਆਂ ਅਪਕਮਿੰਗ ਅਸਾਮੀਆਂ ਬਾਰੇ ਵੀ ਗੱਲ ਕਰਾਂਗੇ। ਸੋ ਪੰਜਾਬ 'ਚ ਕਾਫੀ ਅਸਾਮੀਆਂ ਜਿਹੜੀਆਂ ਇਸ ਸਾਲ ਦੇ ਵਿੱਚ ਦੋ ਹਜ਼ਾਰ ਚੌਵੀ 'ਚ ਆਉਣ ਵਾਲੀਆਂ ਹੈਗੀਆਂ। ਚਲੋ ਜੀ, ਇਹ ਨੋਟਸ ਕੀ ਹੈਗਾ? ਤੁਸੀਂ ਦੇਖਦੇ ਹੋ ਕਿ ਜਨਤਕ ਨੋਟਸ ਹੈਗਾ। ਚੈਨਲ ਤੇ ਨਵੇਂ ਹੈਗੇ ਹੋ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ, ਤਾਂ ਕਿ ਪੰਜਾਬ 'ਚ ਇਨ ਫਿਊਚਰ ਜਿੰਨੀਆਂ ਵੀ ਸਰਕਾਰੀ ਨੌਕਰੀਆਂ ਹੁੰਦੀਆਂ, ਹਰ ਇੱਕ ਨੌਕਰੀ ਦੀ ਜਾਣਕਾਰੀ ਤੁਹਾਡੇ ਤੱਕ ਬਿਲਕੁਲ ਅਥੈਂਟਿਕ ਤਰੀਕੇ ਨਾਲ ਪਹੁੰਚਦੀ ਰਹੂਗੀ। ਕੋਈ ਵੀ ਫੇਕ ਨਿਊਜ਼ ਆਪਾਂ ਨਹੀਂ ਇੱਥੇ ਆਪਾਂ ਫੈਲਾਉਂਦੇ ਹੈਗੇ। ਚਲੋ ਜੀ, ਕੀ ਹੈਗਾ? ਤੁਸੀਂ ਦੇਖ ਸਕਦੇ ਹੋ ਕਿ ਜਨਤਕ ਨੋਟਸ ਦਿੱਤਾ ਗਿਆ ਕਿ ਇਸ਼ਤਿਹਾਰ ਨੰਬਰ ਇੱਕ ਆਫ ਦੋ ਹਜ਼ਾਰ ਤੇਈ ਰਾਹੀਂ ਪ੍ਰਕਾਸ਼ਿਤ ਜਿਹੜੀਆਂ ਫਾਇਰਮੈਨ ਦੀਆਂ ਅਸਾਮੀਆਂ ਸੀ ਤੇ ਇਹਨਾਂ provisional result cum merit list ਜਿਹੜੀ ਪਾਈ ਗਈ ਸੀ, ਵੈਬਸਾਈਟ ਤੇ ਅਪਲੋਡ ਕੀਤਾ ਗਿਆ ਸੀ, ਜੋ ਕਿ ਤਕਨੀਕੀ ਕਾਰਨਾਂ ਕਰਕੇ ਵਾਪਸ ਲੈ ਲਿਆ ਗਿਆ। ਹੁਣ ਇਹ ਰਿਜ਼ਲਟ ਇੱਕ ਵਾਰ ਵਾਪਸ ਲੈ ਲਿਆ ਗਿਆ ਤਕਨੀਕੀ ਕਾਰਨਾਂ ਕਰਕੇ। ਅੱਗੇ ਇਹਨਾਂ ਨੇ ਲਿਖਿਆ, ਕੀ ਲਿਖਿਆ? ਕਹਿੰਦੇ ਵੀ ਸਮੂਹ ਉਮੀਦਵਾਰਾਂ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਫਾਇਰਮੈਨ ਦੀਆਂ ਅਸਾਮੀਆਂ ਦੇ ਰਿਜ਼ਲਟ ਸੰਬੰਧੀ ਸਮੇਂ-ਸਮੇਂ ਤੇ ਬੋਰਡ ਦੀ ਵੈਬਸਾਈਟ ਹੀ ਚੈੱਕ ਕਰਦੇ ਰਹੋ। ਦੇਖੋ, ਤੁਹਾਨੂੰ ਵੈਬਸਾਈਟ ਪਤਾ ਹੋਣੀ ਚਾਹੀਦੀ। ਵੈਬਸਾਈਟ ਦਾ ਨਾਮ ਹੈ P triple S B official ਜਿਹੜੀ ਵੈਬਸਾਈਟ ਹੈਗੀ ਆ, ਡਾਟ ਜੋ ਜੀ ਓ ਵੀ ਡਾਟ ਹੁੰਦੀ ਹੈ, ਜੀ ਓ ਵੀ ਜਿੱਥੇ ਲਿਖਿਆ ਨਾ, ਜੀ ਓ ਵੀ ਡਾਟ ਲਿਖਿਆ ਹੁੰਦਾ, ਤਾਂ ਆਪਾਂ ਗੌਰਮੈਂਟ ਦੀ ਵੈਬਸਾਈਟ ਅਫੀਸ਼ੀਅਲ ਹੁੰਦੀ ਆ। ਕਿਸੇ ਵੀ ਫੇਕ ਵੈਬਸਾਈਟ ਤੇ ਨਾ ਜਾਇਓ। ਪਰ ਇਸ ਤੋਂ ਇਲਾਵਾ ਤੁਸੀਂ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ ਵੀ ਰਿਜ਼ਲਟ ਦੁਬਾਰਾ ਕਦੋਂ ਆ ਰਿਹਾ, ਕਿਉਂਕਿ ਟੈਕਨੀਕਲ ਕਰ ਟੈਕਨੀਕਲ ਕਾਰਨ ਕਰਕੇ ਇੱਕ ਵਾਰੀ ਰਿਜ਼ਲਟ ਚੱਕ ਲਿਆ ਗਿਆ। ਤੇ ਜੇਕਰ ਤੁਸੀਂ ਵੈਬਸਾਈਟ ਨੂੰ ਨਹੀਂ ਵਿਜ਼ਿਟ ਕਰਦੇ ਜਾਂ ਵੈਬਸਾਈਟ ਤੇ ਤੁਸੀਂ ਨਹੀਂ ਪਹੁੰਚ ਸਕਦੇ, ਤਾਂ ਆਪਣੇ ਚੈਨਲ ਨੂੰ ਹੁਣੇ ਫੋਲੋ ਕਰ ਲਓ। ਜਦ ਹੀ ਦੁਬਾਰਾ ਪੰਜਾਬ 'ਚ ਕੋਈ ਨਵੀਆਂ ਅਸਾਮੀਆਂ ਆਉਂਦੀਆਂ, ਬਿਲਕੁਲ ਅਥੈਂਟਿਕ ਨਿਊਜ਼ ਤੁਹਾਨੂੰ ਬਿਲਕੁਲ ਇਸ ਰਿਜ਼ਲਟ ਬਾਰੇ ਦੁਬਾਰਾ ਤੁਹਾਨੂੰ ਕੋਈ ਪੀਡੀਐਫ ਪਾਇਆ ਜਾਂਦਾ ਜਾਂ ਅਫੀਸ਼ੀਅਲ ਵੈਬਸਾਈਟ ਤੇ ਰਿਜ਼ਲਟ ਬਾਰੇ ਦੁਬਾਰਾ ਕੋਈ ਨਿਊਜ਼ ਆਉਂਦੀ ਹੈ, ਤਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਆਪਣੇ ਇਸ M S W study news channel ਦੇ ਉੱਪਰ। ਸੋ ਹੁਣੇ ਚੈਨਲ ਨੂੰ ਫੋਲੋ ਕਰ ਲਓ। ਇਸ ਚੈਨਲ ਦੇ ਨੀਚੇ ਤੁਹਾਨੂੰ ਆਪਣੇ ਟੈਲੀਗ੍ਰਾਮ ਚੈਨਲ ਦਾ ਲਿੰਕ ਵੀ ਹੈਗਾ, ਉੱਥੇ ਸਾਰੇ ਨੋਟਸ ਪਾਈ ਦਿੰਦੇ ਆ। ਪੰਜਾਬ ਜੋ ਵੀ ਸਰਕਾਰੀ ਨੌਕਰੀਆਂ ਆਉਂਦੀਆਂ ਹੈਗੀਆਂ ਜਾਂ ਕਿਸੇ ਵੀ ਤਰ੍ਹਾਂ ਦਾ ਜੌਬ ਸੰਬੰਧੀ ਅਪਡੇਟ ਆਉਂਦਾ ਹੈਗਾ, ਰਿਜ਼ਲਟ ਸੰਬੰਧੀ ਜਾਂ ਆਨਸਰ ਕੀ ਸੰਬੰਧੀ, ਸਾਰਾ ਕੁਝ ਤੁਹਾਨੂੰ ਮਿਲਦਾ। ਇਸ ਤੋਂ ਇਲਾਵਾ ਫ੍ਰੀ ਤਿਆਰੀ ਵੀ ਬਹੁਤ ਸਾਰੀਆਂ ਸਬਜੈਕਟਾਂ ਦੀ ਆਪਣੇ ਚੈਨਲ ਉੱਪਰ ਕਰਵਾਈ ਜਾਂਦੀ ਹੈ। ਸੋ ਇਹ ਸੀ ਤੁਹਾਡੇ ਤੇ ਇੱਕ ਇਨਫੋ। ਵਧੀਆ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਮਿਲਾਂਗੇ ਨੈਕਸਟ ਕਿਸੇ ਹੋਰ ਵੀਡੀਓ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।